ਜਲੰਧਰ ਲੁਧਿਆਣਾ ਨੈਸ਼ਨਲ ਹਾਈਵੇ ਤੇ ਸ਼ਹਿਰ ਗੁਰਾਇਆਂ ਦੇ ਵਿੱਚ ਵਾਪਰੇ ਇੱਕ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਜਿਹੜੀ ਮੌਤ ਹੋ ਗਈ ਹੈ ਤੇ ਉਸ ਦਾ ਜਿਹੜਾ ਬੇਟਾ ਆ ਗੰਭੀਰ ਰੂਪ ਵਿੱਚ ਜਿਹੜਾ ਜ਼ਖਮੀ ਹੋਇਆ ਜਿਸ ਨੂੰ ਪਹਿਲਾਂ ਸਿਵਲ ਹਸਪਤਾਲ ਫਲੋਰ ਦੇ ਵਿੱਚ ਲਿਆਇਆ ਗਿਆ ਜਿਸ ਤੋਂ ਬਾਅਦ ਉਸ ਦੀ ਹਾਲਤ ਨਾਜੁਕ ਦੇਖਦੇ ਹੋਏ ਡੀ ਐਮ ਸੀ ਹਸਪਤਾਲ ਲੁਧਿਆਣਾ ਵਿੱਚ ਜਿਹੜਾ ਰੈਫਰ ਕਰ ਦਿੱਤਾ ਨਾਲ ਉਸ ਦੇ ਜਿਹੜਾ ਪਤੀ ਆ ਉਹ ਸਿਵਲ ਹਸਪਤਾਲ ਫਲੋਰ ਦੇ ਵਿੱਚ ਜਿਹੜਾ ਜ਼ੇਰੇ ਇਲਾਜ ਹੈ ਪਹਿਲਾਂ ਉਸ ਫੋਰਚੂਨਰ ਗੱਡੀ ਦੀਆਂ ਤਸਵੀਰਾਂ ਸਾਂਝੀਆਂ ਕਰ ਦਿੰਨੇ ਆ ਜਿਹੜੀ ਇੱਕ ਖੜੇ ਟਰੱਕ ਕੰਟੇਨਰ ਦੇ ਵਿੱਚ ਜਿਹੜਾ ਟਕਰਾਉਣ ਤੋਂ ਬਾਅਦ ਉਸ ਗੱਡੀ ਦਾ ਹਾਲ ਕੀ ਹੋਇਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦਾ ਹੁਣ ਸਾਂਝਾ ਕਰਦੇ ਹਾਂ ਉਸ ਫੋਰਚੂਨਰ ਗੱਡੀ ਦੀ ਜਿਹੜੇ ਦੱਸਿਆ ਜਾ ਰਿਹਾ ਅੰਮ੍ਰਿਤਸਰ ਤੋਂ ਜਿਹੜਾ ਇਹ ਪਰਿਵਾਰ ਵਾਪ ਜਿਹੜਾ ਲੁਧਿਆਣੇ ਵੱਲ ਨੂੰ ਪਰਤ ਰਿਹਾ ਸੀਗਾ ਤੇ ਗੁਰਾਇਆਂ ਜਿਹੜੋ ਪੁਲ ਕ੍ਰੋਸ ਕਰਕੇ ਜਿਹੜਾ نیچے ਉਤਰਿਆ ਤੇ ਇੱਕ ਜਿਹੜਾ ਟੈਂਟਰ ਜਿਹੜਾ ਦੱਸਿਆ ਜਾ ਰਿਹਾ ਇੱਥੇ ਡਰਾਈਵਰ ਜਿਹੜਾ ਹੈ ਗੰਨੇ ਦਾ ਰਸ ਪੀਣ ਦੇ ਲਈ ਕੈਂਟਰ ਸਾਈਡ ਤੇ ਖੜਾ ਕਰਕੇ ਜਿਹੜਾ ਉੱਤਰਿਆ ਹੋਇਆ ਸੀਗਾ ਤੇ ਪਿੱਛੋਂ ਜਿਹੜੀ ਗੱਡੀ ਇਹ ਆਈ ਹੈ ਤੇ ਉਹ ਜਿਹੜੀ ਗੱਡੀ ਹੈ ਉਸ ਖੜੇ ਕੈਂਟਰ ਦੇ ਵਿੱਚ ਜਿਹੜੀ ਟਕਰਾਈ ਹੈ ਜਿਸ ਤੋਂ ਬਾਅਦ ਇਸ ਦੇ ਹਾਲਾਤ ਦੇਖ ਸਕਦੇ ਹੋ ਗੱਡੀ ਨੰਬਰ ਵੀ ਦੇਖ ਸਕਦੇ ਹੋ ਉਸੇ ਪੀਵੀ 10 ای 0477 ਗੱਡੀ ਦੇ ਜਿਹੜੇ 에ਅਰ ਬੈਗ ਜਿਹੜੇ ਖੁੱਲੇ ਹੋਏ ਆ ਗੱਡੀ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਡਰਾਈਵਰ ਦੇ ਨਾਲ ਵਾਲੀ ਸੀਟ ਤੇ ਜਿਹੜੀ ਮ੍ਰਿਤਕ ਮਹਿਲਾ ਜਿਹੜੀ ਦੱਸਿਆ ਜਾ ਰਿਹਾ ਅਮਨਦੀਪ ਕੌਰ ਉਹ ਬੈਠੇ ਸੀਗੇ ਜਿਹੜੇ ਰਾਹਗੀਰਾਂ ਨੇ ਕਾਫੀ ਜਦੋਂ ਜੇ ਤੇ ਬਾਅਦ ਜਿਹੜਾ ਗੱਡੀ ਨੂੰ ਜਿਹੜਾ ਤੋੜ ਕੇ ਜਿਹੜਾ ਅੰਦਰੋਂ ਜ਼ਖਮਿਆਂ ਨੂੰ ਬਾਹਰ ਕੱਢਿਆ ਗੱਡੀ ਨੂੰ ਜਿਹੜਾ ਮਹਿੰਦਰਪਾਲ ਸਿੰਘ ਹੁਣੇ ਦੱਸਿਆ ਜਾ ਰਿਹਾ ਚਲਾ ਰਹੇ ਸੀ ਤੇ ਉਹਨਾਂ ਦਾ ਜਿਹੜਾ ਬੇਟਾ ਰਾਜਕੁਮਾਰ ਸਿੰਘ ਨਾਲ ਜਿਹੜਾ ਬੈਠਾ ਹੋਇਆ ਸੀਗਾ ਜਿਸ ਤੋਂ ਇਹ ਹਾਦਸਾ ਵਾਪਰਨ ਤੋਂ ਬਾਅਦ ਜਿਹੜਾ ਰਾਹਗੀਰਾਂ ਦੀ ਮਦਦ ਦੇ ਨਾਲ ਉਹਨਾਂ ਦੀ ਗੱਡੀਆਂ ਦੇ ਵਿੱਚ ਦੱਸਿਆ ਜਾ ਰਿਹਾ ਜ਼ਖਮਿਆਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ ਐਸਐਫਐ ਜਿਹੜਾ ਇਹਨਾਂ ਟੀਮ ਹੈਗੀ ਆ ਉਹ ਵੀ ਜਿਹੜੀ ਮੌਕੇ ਤੇ ਪਹੁੰਚੀ ਸੀਗੀ ਬਾਤ ਹੋਏ ਜਿਹੜਾ ਇਹਨਾਂ ਨੂੰ ਪਹਿਲਾਂ ਸਿਵਲ ਹਸਪਤਾਲ ਫਲੋਰ ਦੇ ਵਿੱਚ ਲਿਆਇਆ ਗਿਆ ਜਿੱਥੇ ਮੋਢਾ ਜਿਹੜਾ ਇਹਨਾਂ ਦਾ ਇਲਾਜ ਕੀਤਾ ਗਿਆ ਜਿਸ ਤੋਂ ਬਾਅਦ ਰਾਜ ਕੁਵਰ ਸਿੰਘ ਜਿਹੜਾ ਬੱਚਾ ਸੀਗਾ ਉਸ ਨੂੰ ਡੀ ਐਮ ਸੀ ਹਸਪਤਾਲ ਲੁਧਿਆਣਾ ਦੇ ਵਿੱਚ ਜਿਹੜਾ ਰੈਫਰ ਕੀਤਾ ਗਿਆ ਅਮਨਦੀਪ ਕੌਰ ਡਾਕਟਰਾਂ ਦੇ ਸਹਿਮਤਾਪਕ ਜਿਹੜਾ ਬ੍ਰੌਡ ਡੈੱਡ ਜਿਹੜਾ ਲੈ ਕੇ ਆਏ ਸੀਗੇ ਧਮਿੰਦਰਪਾਲ ਸਿੰਘ ਜਿਹੜੇ ਆ ਉਹਨਾਂ ਨੂੰ ਜਿਹੜਾ ਹੁਣ ਉਹਨਾਂ ਦਾ ਇਲਾਜ ਜਿਹੜਾ ਕੀਤਾ ਜਾ ਰਿਹਾ ਉਹ ਕੰਟੇਨਰ ਵੀ ਦਿਖਾ ਦਿੰਨੇ ਤੁਹਾਨੂੰ ਜਿਹੜਾ ਉੱਥੇ ਖੜਾ ਜਿਹਦੇ ਵਿੱਚ ਇਹ ਗੱਡੀ ਹਿੱਟ ਹੋਈ ਆ ਨਾਲ ਉਹ ਗੰਨੇ ਦੇ ਰਸ ਜਿਹੜਾ ਪੇਨ ਦੇ ਦੱਸਿਆ ਜਾ ਰਿਹਾ ਕਿ ਉਹ ਡਰਾਈਵਰ ਜਿਹੜਾ ਉੱਤਰਿਆ ਸੀਗਾ ਇੱਥੇ ਤੇ ਆਪਣਾ ਕੰਟੇਨਰ ਜਿਹੜਾ ਗੱਡੀ ਕਿੰਨੀ ਜ਼ੋਰ ਦੇ ਨਾਲ ਜਿਹੜੇ ਇਹ ਹਿੱਟ ਹੋਈ ਆ ਤੁਸੀਂ ਦੇਖ ਸਕਦੇ ਹੋ ਜਿਹੜਾ ਪਿੱਛੋਂ ਕੰਟੇਨਰ ਦਾ ਬੈਕ ਸਾਈਡ ਹੈ ਜਿਹੜਾ ਉਹ ਵੀ ਅੰਦਰ ਜਿਹੜਾ ਵੜ ਗਿਆ ਤੇ ਉਹ ਜਿਹੜੇ ਉਹਦੇ ਪਿੱਛੋਂ ਜਿਹੜਾ ਲੋਹੇ ਦਾ ਜਿਹੜਾ ਐਂਗਲ ਆ ਉਹ ਵੀ ਟੁੱਟ ਪਿਆ ਹੋਇਆ ਆ ਰਾਤ ਦੇਖ ਸਾ ਤੇ ਤੁਸੀਂ ਕਿ ਕੀ ਬਣਿਆ ਹੈ ਗਿਆ ਕਿੰਨੀ ਜ਼ੋਰ ਦੀ ਗੱਡੀ ਹਿੱਟ ਹੋਈ ਹੈ ਉੱਪਰ ਜਿਹੜਾ ਪਿੱਛੋਂ ਐਂਗਲਰ ਜਿਹੜਾ ਕੈਂਟਰ ਦਾ ਉਹ ਵੀ ਟੇਡਾ ਹੋ ਗਿਆ ਤੇ ਕਿੰਨੀ ਜ਼ੋਰ ਦੀ ਗੱਡੀ ਹਿੱਟ ਹੋਈ ਹੈ ਜਿਹੜੇ ਜ਼ਖਮੀ ਸੀਗੇ ਗੱਡੀ ਵਿੱਚ ਜਿਹੜੇ ਫਸ ਕੇ ਸੀਗੇ ਦੱਸਿਆ ਜਾ ਰਿਹਾ ਕਿ ਇਹ ਗੰਨਾ ਦਾ ਰਸ ਭੀਣ ਦੇ ਲਈ ਜਿਹੜਾ ਡਰਾਈਵਰ ਹੈ ਕੈਂਟਰ ਨੂੰ ਜਿਹੜਾ ਇੱਥੇ ਲਗਾ ਕੇ ਥੱਲੇ ਉਤਰਿਆ ਸੀਗਾ ਤੇ ਪਿੱਛੋਂ ਜਿਹੜਾ ਇਹ ਫੋਰਚੂਨਰ ਗੱਡੀ ਜਿਹੜੀ ਜਲੰਧਰ ਸਾਈਡ ਤੋਂ ਜਿਹੜੇ ਆ ਰਹੀ ਸੀ ਇਹ ਲੁਧਿਆਣਾ ਸਾਈਡ ਨੂੰ ਜਿਹੜੇ ਇਹ ਜਾ ਰਹੀ ਸੀ ਤੇ ਇਸ ਕੰਟੇਨਰ ਦੇ ਵਿੱਚ ਜਿਹੜੇ ਵੱਜੀ ਆ ਜਿਸ ਤੋਂ ਬਾਅਦ ਮਹਿਲਾ ਦੀ ਜਿਹੜੀ ਅਮਨਦੀਪ ਕੌਰ ਦੀ ਜਿਹੜੀ ਮੌਤ ਹੋਈ ਆ ਪੁਲਿਸ ਵੱਲੋਂ ਜਿਹੜੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਆ ਕਿ ਦੱਸਿਆ ਜਾ ਰਿਹਾ ਹੈ ਡਰਾਈਵਰ ਜਿਹੜਾ ਮੌਕੇ ਤੇ ਫਰਾਰ ਹੋ ਗਿਆ ਇਹ ਹਾਈਵੇ ਜਿਹੜਾ ਆ ਰਿਹਾ ਦਿਖਾ ਦਿੰਦੇ ਤੁਹਾਨੂੰ ਜਲੰਧਰ ਸਾਈਡ ਤੋਂ ਜਿਹੜਾ ਇਹ ਹਾਈਵੇ ਆ ਰਿਹਾ ਤੇ ਜਿਹੜਾ ਲੁਧਿਆਣਾ ਸਾਈਡ ਨੂੰ ਇਹ ਹਾਈਵੇ ਜਿਹੜਾ ਜਾ ਰਿਹਾ ਅਮਰੋਸਰ ਤੋਂ ਦੱਸਿਆ ਜਾ ਰਿਹਾ ਕਿ ਪਰਿਵਾਰ ਆ ਰਿਹਾ ਸੀਗਾ ਤੇ ਲੁਧਿਆਣਾ ਜਾ ਰਿਹਾ ਸੀਗਾ ਤੇ ਇਹ ਜਿਹੜੀ ਗੱਡੀ ਆ ਜਿਹੜੀ ਗੁਰਾਇਆ ਵਿੱਚ ਹਾਦਸੇ ਦਾ ਸ਼ਿਕਾਰ ਹੋਈ ਹੈ ਕੀ ਕੁਛ ਕਹ ਰਹੇ ਡਾਕਟਰ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਆਏ ਆ ਉਹ ਵੀ ਤੁਹਾਨੂੰ ਸੁਣਾਣੇ ਆ ਤੇ ਤਸਵੀਰਾਂ ਵੀ ਜ਼ਖਮੀਆਂ ਦੀ ਜਿਹੜੀ ਆ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਭਾਜੀ ਕਿਦਾਂ ਐਕਸੀਡੈਂਟ ਹੋਇਆ ਜਿਹੜਾ ਰੋਡ ਦੇ ਉੱਤੇ ਹੋਇਆ ਅਈ ਤੇ ਭਾਜੀ ਪਰਲੀ ਸਾਈਡ ਤੋਂ ਗੱਡੀ ਆ ਰਹੀ ਸੀ ਹਾਂਜੀ ਆਣੀ ਆਪਣੀ ਗੱਡੀ ਲੈ ਕੇ ਆਉਣ ਦੇ ਆ ਭਾਈ ਵੇਖਿਆ ਵੀ ਇੱਥੇ ਵਿੱਚ ਫਸੇ ਆ ਤੇ ਕੋਈ ਲਾਗੇ ਲੱਗਣ ਦੀ ਜਿਆ ਅੱਛਾ ਜੀ ਉਹ ਬੰਦੇ ਪਹਿਲਾਂ ਵਿਚਾਰੇ ਲਾਗੇ ਲੱਗਣ ਦਾ ਇਹ ਅੱਛਾ ਜੀ ਕੀ ਬਾਰੀਬੁਰੀ ਤੋੜ ਕੇ ਜਨਾਨੀ ਵਿਚਾਰੀ ਨੂੰ ਕੱਢਿਆ ਇੱਕ ਉਹਦਾ ਹਸਪੀਟਲ ਹੀ ਘਰ ਆਲਾ ਅੱਛਾ ਜੀ ਉਹਦਾ ਸ਼ਾਇਦ ਲੜਕਾ ਹੋਊਗਾ ਅੱਛਾ ਜੀ ਉਹਦੇ ਕੀ ਗੰਭੀਰ ਸੱਟ ਲੱਗੀ ਤੇ ਜਿਹੜੀ ਜਨਾਨੀ ਵਿਚਾਰੀ ਹਾਂਜੀ ਉਹਦੀ ਗੋਮ ਹੋ ਗਈ ਤੇ ਸੱਜੀ ਲੱਤ ਜਿਹੜੀ ਆ ਪਿੰਨੀ ਦੀ ਟੁੱਟ ਗਈ ਅੱਛਾ ਜੀ ਤੇ ਕਾਦੇ ਚ ਵੱਜੀ ਕਾਦੇ ਚ ਜੀ ਗੱਡੀ ਆਹ ਕਾਂ ਟ੍ਰੇਲਰ ਚ ਵੱਜੀ ਜੀ ਅੱਛਾ ਇਹ ਕੰਟੇਨਰ ਖੜਾ ਸੀਗਾ ਇਹ ਖੜਾ ਹੀ ਹੈ ਅੱਛਾ ਜੀ ਇਹ ਖੜੇ ਦੇ ਪਿੱਛੇ ਵੱਜ ਗਈ ਗੱਡੀ ਅੱਛਾ ਜੀ ਤੇ ਫੇਰ ਹੁਣ ਜੀ ਵੇਖ ਲੋ ਤੜੀਆਂ ਤੁੜੀਆਂ ਵਿਚਾਰੀਆਂ ਨੇ ਝੱਸ ਕੇ ਤੇ ਹੁਣ ਉਹਨਾਂ ਨੂੰ ਹਸਪੀਟਲ ਵਿਚਾਰਿਆਂ ਨੂੰ ਪਹੁੰਚਾਇਆ ਅੱਛਾ ਐਂਬੂਲੈਂਸ ਆਈ ਸੀ ਕਿੱਧਰ ਭੇਜਿਆ ਐਂਬੂਲੈਂਸ ਜੀ ਨਹੀਂ ਆਈ ਪ੍ਰਾਈਵੇਟ ਗੱਡੀਆਂ ਵਿਚਾਰਿਆਂ ਨੇ ਲੈ ਕੇ ਗਏ ਪੁਲਿਸ ਆ ਗਈ ਸੀ ਮੌਕੇ ਤੇ ਬਹੁਤ ਬਹੁਤ ਆਈ ਸੀ ਮੌਕੇ ਆਈ ਜੀ ਠੀਕ ਹੈ ਜੀ ਠੀਕ ਤੇ ਤੁਸੀਂ ਭਾਜੀ ਕਿੱਥੇ ਸੀ ਉਸ ਟਾਈਮ ਜਦੋਂ ਹਾਸਾ ਹੋਇਆ ਏ ਅਹੀਂ ਪਰਲੀ ਸਾਈਡ ਤੋਂ ਗੱਡੀ ਲੈ ਆ ਰਿਹਾ ਮੈਂ ਆਖਣ ਡਿਆ ਵੀ ਗੱਡੀ ਇਹ ਵੱਜ ਗਈ ਕੋਈ ਤੇ ਜਾ ਵਿੱਚ ਫਸਿਆ ਵਿਚਾਰੇ ਅੱਛਾ ਜੀ ਤੇ ਆਪਾਂ ਕੱਢਣ ਦੀ ਕੋਸ਼ਿਸ਼ ਕਰੀਏ ਅੱਛਾ ਜੀ ਆਪਾਂ ਬਚਾਉਣ ਦੀ ਕੋਸ਼ਿਸ਼ ਕਰੀਏ ਚਾਹੇ ਮਾਲਕ ਕਿਰਪਾ ਕਰ ਦੇ ਬਿਲਕੁਲ ਅਰਹੀਂ ਜਦੋਂ ਆਏ ਮਾਲਕ ਨੇ ਕਿਰਪਾ ਕੀਤੀ ਜੀ ਜਨਾਨੀ ਜਿਹੜੀ ਥੋੜੀ ਸਹਿਮ ਗਈ ਜੀ ਉਹਨੂੰ ਪਾਣੀ ਕਲੀ ਵਿਚਾਰੀ ਨੂੰ ਪਿਆਇਆ ਤੇ ਇਹਨੇ ਜਿਹੜਾ ਪ੍ਰਾਈਵੇਟ ਗੱਡੀ ਤੋਂ ਉਤਾਰ ਕੇ ਵਿਚਾਰੀ ਨੂੰ ਪਤਾ ਕੋਈ ਕਿੱਥੋਂ ਆ ਰਹੇ ਕਿੱਥੇ ਜਾ ਰਹੇ ਸੀ ਪਤਾ ਨਹੀਂ ਭਾਈ ਜਲੰਧਰ ਵਾਲੀ ਸਾਈਡ ਤੋਂ ਆਏ ਇਹ ਲਧਿਆਣਾ ਨੰਬਰ ਗੱਡੀ ਦਾ ਨੰਬਰ ਜੀ ਠੀਕ ਹੈ ਜੀ ਹਾਂਜੀ ਚੇਕ ਕਰੀਏ ਰੂਟ ਸਾਈਡ ਐਕਸੀਡੈਂਟ ਆ ਪੇਸ਼ੈਂਟ ਆਇਆ ਗਿਆ ਸੱਚ ਪੀਨੇ ਪੇਸ਼ੈਂਟ ਆ ਗਿਆ ਕੈਪੀਟਲ ਆ ਰਿਹਾ ਸੋ ਸਾਡੇ ਕੋਲ ਰੂਟ ਸੇ ਹਿਸਟਰੀ ਨਾਲ ਤਿੰਨ ਪੇਸ਼ੈਂਟ ਆਏ ਆ ਰੂਟ ਸਾਈਡ ਨਾਲ ਹੋਇਆ ਸੀਗਾ ਐਕਸੀਡੈਂਟ ਨੀਅਰ ਜੀਟੀ ਰੋਡ ਗੁਰਾਇਆਂ ਲੱਗੇ ਜੀ ਤੇ ਪੇਸ਼ੈਂਟ ਇੱਕ ਸੀਗਾ ਅਮਨਦੀਪ ਕੌਰ ਮਰੇ ਵਿੱਚ ਜਿਹੜੀ ਮਤਲਬ ਬਰਾਡਟ ਸੀਗੇ ਉਹ ਤੇ ਉਹਨਾਂ ਦਾ ਬੇਕਾ ਸੀਗਾ ਰਾਜਕਮਰ ਸਿੰਘ ਜਿਹਦੇ ਹੈਡ ਇੰਜਰੀ ਆ ਉਹਨੂੰ ਡੀਐਮਸੀ ਰੈਫਰ ਕਰਤਾ ਹੈ ਤੇ ਇੱਕ ਨਾਲ ਵਿੱਚ ਉਹਨਾਂ ਦੇ ਹਸਬੰਡ ਸੀਗੇ ਮਨਿੰਦਰਪਾਲ ਸਿੰਘ ਇਹ ਉਹਨਾਂ ਲਈ ਉਹਨਾਂ ਲਈ ਨਾਲ ਮੈਸੇਜ ਠੀਕ ਨੇ ਠੀਕ ਆ ਸਰ ਕਿਤਨਾਂ ਬੰਗਾਂ ਦੇ ਸਰ ਇਹ ਸਿਰਮੁਧਾਨਾ ਡਿਸਟ੍ਰਿਕਟ ਲਿਮਨਾਣਾ ਤੋਂ ਆ ਆਹ ਕਿਹੜਾ ਰਹਿ ਸੀ ਕਿ ਕਹਿ ਰਹੇ ਹੈ ਕਿ ਜੋ ਸੁਣਿਆ ਕਿ ਅੰਮ੍ਰਿਤਸਰ ਤੋਂ ਆ ਰਹੇ ਸੀ ਅ ਦਸਵਿੰਦਰ ਸਾਹਿਬ ਤੁਸੀਂ ਕਰੋਰ ਐਕਸੀਡੈਂਟ ਦੇ ਪੇਸ਼ੈਂਟ ਲੈ ਕੇ ਆਏ ਆ ਸਰ ਕਿੱਥੇ ਹੋਇਆ ਐਕਸੀਡੈਂਟ ਕਿਹੜੀ ਕਿਹੜੀ ਗੱਡੀ ਦਾ ਹੋਇਆ ਕਿੰਨੇ ਬੰਦੇ ਪੇਸ਼ੈਂਟ ਇਚ ਇੰਜਰ ਹੋਏ ਆ ਸਰ ਫਾਰਚੂਨਰ ਗੱਡੀ ਸੀ ਉਹਨਾਂ ਦੀ ਸਾਨੂੰ ਕਿਸੇ ਰਾਹਗੀ ਨੇ ਦੱਸਿਆ ਸੀ ਤੇ ਐਕਸੀਡੈਂਟ ਹੋਇਆ ਸੀ ਜਦੋਂ ਸਾਡੇ ਜਾਣ ਤੋਂ ਪਹਿਲਾਂ ਉਹਨਾਂ ਨੇ ਵਾਰ ਕੱਢੇ ਹੋਏ ਸੀ ਅਸੀਂ ਪ੍ਰਾਈਵੇਟ ਗੱਡੀ ਦੇ ਸਹਾਇਤਾ ਨਾਲ ਸਿਵਲ ਹਸਪੀਟਲ ਫਲ ਠੀਕ ਇੱਕ ਲੜਕ ਇੱਕ ਲੇਡੀਜ਼ ਹੈਗੀ ਇੱਕ ਨੌਜਵਾਨ ਬੇਟਾ ਹੈਗਾ ਠੀਕ ਹੈ ਸਰ ਹੋਇਆ ਕਿੱਥੇ ਗਿਆ ਇਹ ਆਪਣੇ ਗ੍ਰਾਮ ਥਾਣੇ ਦੇ ਹੱਦ ਦੇ ਵਿੱਚ ਹੀ ਪੈਂਦਾ ਵਾ ਓਕੇ ਤੇ ਆਰਸੀ ਪਲਾਜ਼ਾ ਤੋਂ ਥੋੜਾ ਜਿਹਾ ਪਿੱਛੇ ਹੈ ਗ੍ਰਾਮ ਵਾਲੀ ਸਾਈਡ ਤੇ ਫੋਰਚਨ ਬੱਜੀਗਾ ਸਰ ਇਹ ਉਹ ਖੜਾ ਸੀ ਟੈਂਕਰ ਸੀ ਉਹ ਨਹੀਂ ਫਿਰ ਟੈਂਕਰ ਤੇ ਬੱਜੀ ਹੈ ਹਾਂਜੀ ਪਤਾ ਨਹੀਂ ਹੈ ਕਿੱਥੇ ਦੇ ਕੁਛ ਹੈ ਇਹ ਤੇ ਲੁਧਿਆਣੇ ਦੇ ਸੇ ਬੱਕ ਡਰੈਸ ਦਾ ਪਤਾ ਕਰਤਾ ਹੈ ਓਕੇ ਹੋਰ ਕੀ ਹਾਲਾਤ ਕਿਹੋ ਜਿਹੇ ਸਰ ਇਹਨਾਂ ਦੇ ਹਾਲਾਤ ਡਾਕਟਰ ਸਾਹਿਬ ਵੀ ਦੱਸ ਸਕਦੇ ਜੀ